ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸ਼ਾਹ ਜੀ ਫਾਰਮਿੰਗ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਖਾਸ ਦੋ ਦਵਾਈਆਂ ਦੇ ਬਾਰੇ ਚ ਗੱਲ ਕਰਾਂਗੇ, ਉਸ ਦੋ ਟੈਬਲੇਟ ਦੇ ਬਾਰੇ ਚ ਗੱਲ ਕਰਾਂਗੇ ਵੀ ਜੇਕਰ ਤੁਸੀਂ ਆਪਣੇ ਪਸ਼ੂ ਨੂੰ ਸਾਡੇ ਦੱਸੇ ਮੁਤਾਬਕ, ਸਾਡੇ ਦੱਸੇ ਤਰੀਕੇ ਦੇ ਮੁਤਾਬਕ ਇਹ ਨੁਕਤਾ ਵਰਤਦੇ ਆ ਤੇ ਤੁਹਾਡਾ ਪਸ਼ੂ ਜਿਹੜਾ ਸਹੀ ਟਾਈਮ ਤੇ ਹੀਟ 'ਚ ਆਊਗਾ। ਸਹੀ ਟਾਈਮ ਤੇ ਤੁਸੀਂ AI ਕਰਾਤੀ ਤੇ ਉਹਦੇ ਕੰਸੀਵ ਕਰਨ ਦੇ, ਗੱਭਣ ਰਹਿਣ ਦੇ ਚਾਂਸ ਸਭ ਤੋਂ ਵੱਧ ਹੁੰਦੇ ਆ। ਤਾਂ ਇਹ ਵੀਡੀਓ ਅੱਜ ਦੀ ਬਣਾਉਣ ਦਾ ਮਕਸਦ ਇਹ ਵੀ ਸੀਗਾ ਵੀ ਤੁਹਾਡੇ ਵਿੱਚੋਂ ਹੀ ਕਿਸੇ ਸੱਜਣ ਨੇ ਆਪਾਂ ਨੂੰ, ਵੀਰ ਨੇ WhatsApp message ਕੀਤਾ ਸੀ, ਬਾਈ ਜੀ ਤੁਸੀਂ ਅਕਸਰ ਆਪਣੀਆਂ ਵੀਡੀਓ ਦੇ ਵਿੱਚ ਅਵਲੈਂਟਾ ਕਿਟ ਤੇ ਟੋਟਾਵਿਟ ਦੇ ਬਾਰੇ 'ਚ ਗੱਲ ਕਰਦੇ ਹੁੰਦੇ, ਇਹਦੀ ਪ੍ਰੋਪਰ ਇੱਕ ਵੀਡੀਓ ਬਣਾ ਕੇ ਜਾਣਕਾਰੀ ਦਿਓ ਵੀ ਅਸੀਂ ਸਹੀ ਤਰੀਕੇ ਨਾਲ ਵਰਤ ਕੇ ਕਿੱਦਾਂ ਪਸ਼ੂ ਨੂੰ ਹੀਟ 'ਚ ਲਿਆ ਕੇ ਗੱਭਣ ਕਰਾ ਸਕਦੇ ਹਾਂ ਤਾਂ ਜੋ ਪਸ਼ੂ ਸਾਡਾ ਗੱਭਣ ਰਹਿ ਜਾਵੇ। ਸੋ ਵੀਰੋ, ਤਾਂ ਕਰਕੇ ਆਪਾਂ ਅੱਜ ਦੀ ਇਹ ਵੀਡੀਓ ਬਣਾਈ ਆ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਆ, ਆਪਣੇ ਪਸ਼ੂ ਦੇ ਪੇਟ ਦੇ ਕੀੜੇ ਮਾਰਨ ਦੀ ਦਵਾ ਜ਼ਰੂਰ ਦੇਣੀ ਆ। ਜਿੰਨੀ ਦੇਰ ਤੱਕ ਤੁਸੀਂ ਪਸ਼ੂ ਦੇ ਪੇਟ ਦੇ ਅੰਦਰੋਂ ਪੂਰੇ ਮਲੱਪ ਜਿਹੜੇ ਉਹਦੇ ਅੰਦਰ ਕੀੜੇ ਆ ਨਹੀਂ ਕਿੱਲ ਹੋਣਗੇ, ਨਹੀਂ ਮਰਨਗੇ, ਤਾਂ ਇਹ ਤਰੀਕਾ ਉੱਥੇ ਨਹੀਂ ਕਾਮਯਾਬ ਹੋਊਗਾ। ਸੋ ਜੇ ਤੁਸੀਂ ਇਹ ਤਰੀਕਾ ਆਪਣਾ ਚੰਗੀ ਤਰ੍ਹਾਂ ਵਰਤ ਲਿਆ, ਮੈਂ 100% ਗਰੰਟੀ ਦਿੰਦਾ ਵੀ ਤੁਹਾਡਾ ਪਸ਼ੂ 20 ਦਿਨਾਂ ਦੇ ਅੰਦਰ ਅੰਦਰ ਹੀਟ 'ਚ ਆ ਕੇ AI ਦੇ ਕਾਬਲ ਹੋ ਜਾਊਗਾ। ਤੁਸੀਂ ਪਹਿਲਾਂ ਕਰਨਾ, ਡੀਵਾਰਮਿੰਗ ਕਰਾ ਕੇ ਇਹ ਜਿਹੜੀਆਂ ਟੋਟਾਵੇਟ ਦੀਆਂ 20 ਗੋਲੀਆਂ ਤੁਸੀਂ ਲੈ ਕੇ ਆਉਣੀਆਂ। ਇੱਕ ਡੱਬੀ 'ਚ 10 ਗੋਲੀਆਂ ਹੁੰਦੀਆਂ, ਦੋ ਡੱਬੀਆਂ 'ਚ 20 ਗੋਲੀਆਂ ਹੋਣਗੀਆਂ। ਇੱਕ ਗੋਲੀ ਤੁਸੀਂ ਡੇਲੀ ਦੀ ਦੇਣੀ ਆ। ਇਹ ਟਰੇਸ ਮਿਨਰਲ ਦੀਆਂ ਗੋਲੀਆਂ ਹੁੰਦੀਆਂ, ਜਿੱਥੇ ਤੁਸੀਂ 2.5 ਤੋਂ 3 ਕਿਲੋ ਮਿਨਰਲ ਮਿਕਸਚਰ ਦਿੰਦੇ ਆ, ਉੱਥੇ ਇਹ 20 ਗੋਲੀਆਂ ਕੰਮ ਕਰਦੀਆਂ, ਠੀਕ ਆ। ਇੱਕ ਗੋਲੀ ਤੁਸੀਂ ਰੋਜ਼ ਦੀ ਦੇਣੀ ਆ। ਜਿੱਦਣ ਤੁਹਾਨੂੰ ਇਹ 15 ਦਿਨ ਹੋ ਗਏ ਗੋਲੀਆਂ ਦਿੰਦਿਆਂ ਨੂੰ, 16ਵੇਂ ਦਿਨ ਉਹ ਗੋਲੀ ਦੇ ਨਾਲ ਜੇ ਤੁਸੀਂ ਸਵੇਰ ਨੂੰ ਇਹ ਟਰੇਸ ਮਿਨਰਲ ਦੀ ਗੋਲੀ ਸਵੇਰ ਨੂੰ ਦਿੰਦੇ ਆ ਤੇ ਅਵਲੈਂਟਾ ਕਿੱਟ ਦੇ ਵਿੱਚ ਇਸ ਡੱਬੀ ਦੇ ਵਿੱਚ 5 ਪੱਤੇ ਹੁੰਦੇ। 15 ਦਿਨ ਜਿੱਦਣ ਤੁਹਾਨੂੰ ਉਹ ਗੋਲੀਆਂ ਦਿੰਦਿਆਂ ਨੂੰ ਹੋ ਗਏ, 16ਵੇਂ ਦਿਨ ਨਾਲ ਤੁਸੀਂ ਇਹ ਪੱਤਾ ਦੇਣਾ ਜਿਹੜਾ ਆ, ਇਹ ਗੋਲੀਆਂ ਦੇਣੀਆਂ ਚਾਲੂ ਕਰ ਦੇਣੀਆਂ ਆਪਣੇ ਪਸ਼ੂ ਨੂੰ। ਇਸ ਪੱਤੇ ਦੇ ਵਿੱਚ ਪੰਜ, ਇਹ ਡੱਬੀ ਦੇ ਵਿੱਚ 5 ਪੱਤੇ ਹੁੰਦੇ ਆ ਤੇ ਪੱਤੇ ਦੇ ਵਿੱਚ 3 ਗੋਲੀਆਂ ਹੁੰਦੀਆਂ। ਦੋ ਨੀਲੀਆਂ ਗੋਲੀਆਂ ਕਾਪਰ ਦੀਆਂ ਹੁੰਦੀਆਂ ਤੇ ਚਿੱਟੀ ਗੋਲੀ ਜਿਹੜੀ ਆ ਉਹ ਹਾਰਮੋਨਲ ਦੀ ਗੋਲੀ ਹੁੰਦੀ ਆ, ਜਿਹਦੇ ਨਾਲ ਕਿ ਸਾਡੇ ਪਸ਼ੂ ਦੇ ਜਿਹੜੇ ਅੰਦਰਲੇ ਹਾਰਮੋਨ ਹੁੰਦੇ, ਜਦੋਂ ਪਸ਼ੂ ਹੀਟ 'ਚ ਆਉਂਦਾ ਆ, ਉਹਦੇ ਨਾਲ ਕੀ ਆ, ਹਾਰਮੋਨ ਜਿਹੜੇ ਆ ਇਹ ਬੈਲੈਂਸ 'ਚ ਰਹਿੰਦੇ ਆ। ਪਸ਼ੂ ਦੇ ਅੰਦਰ ਓਵਰੀ 'ਚੋਂ ਜਿਹੜਾ ਅੰਡਾ ਨਿਕਲਣਾ ਆ, ਜਿਹਨਾਂ ਆਪਾਂ ਜਦੋਂ ਸੀਮਨ ਭਰਾਉਣਾ ਆ, ਤਾਂ ਉਹਨੇ ਜਾ ਕੇ ਜਦੋਂ ਅੰਡਾ ਨਿਕਲਿਆ ਉਹਦੇ ਨਾਲ ਚਿਪਕਣਾ ਜਾ ਕੇ, ਜਦੋਂ ਉਹ ਚਿਪਕੂਗਾ ਅੰਡਾ ਫਰਟੀਲਾਈਜ਼ ਹੋਊਗਾ ਤੇ ਜਿਹੜਾ ਆ ਤੁਹਾਡਾ ਪਸ਼ੂ ਦੇ ਠਹਿਰਨ ਦੇ ਚਾਂਸ ਬਣ ਜਾਂਦੇ। ਇਹ ਉਸ ਵਾਸਤੇ ਕੰਮ ਆਉਂਦੀ ਆ ਚਿੱਟੀ ਗੋਲੀ। 16ਵੇਂ ਦਿਨ ਤੁਸੀਂ ਜਿਹੜੀ 15 ਦਿਨ ਉਹ ਗੋਲੀਆਂ ਦੇਣ ਤੋਂ ਬਾਅਦ 16ਵੇਂ ਦਿਨ ਤੁਸੀਂ ਇਹ ਦੋ ਨੀਲੀਆਂ ਗੋਲੀਆਂ ਪਹਿਲਾਂ ਦੇ ਦੇਣੀਆਂ ਆਪਣੇ ਪਸ਼ੂ ਨੂੰ, ਜਿੱਦਾਂ ਵੀ ਤੁਹਾਡਾ ਪਸ਼ੂ ਖਾਂਦਾ ਆ, ਚਾਹੇ ਪਾਣੀ 'ਚ ਘੋਲ ਕੇ ਦੇ ਦਿਓ, ਚਾਹੇ ਜੇ ਉੱਦਾਂ ਕਿਸੇ ਰੋਟੀ ਦੇ ਵਿੱਚ ਰੱਖ ਕੇ ਦੇਣੀਆਂ ਤਾਂ ਦੇ ਦਿਓ। 16ਵੇਂ, 17ਵੇਂ, 18ਵੇਂ 19ਵੇਂ ਤੇ 20ਵੇਂ, 5 ਦਿਨ ਇਹ ਦੇ ਦੇਣੀਆਂ ਨਾਲ ਹੀ। 20 ਦਿਨ ਦਾ ਇਹ ਕੋਰਸ ਕਰ ਲਿਓ। ਸਿਰਫ ਇਹ 'ਚ ਮੇਨ ਜਿੱਥੇ ਗਲਤੀ ਸਾਡੀ ਹੁੰਦੀ ਆ, ਜਦੋਂ ਇਹ ਤੁਸੀਂ ਨੀਲੀਆਂ ਦੋ ਗੋਲੀਆਂ ਦੇਤੀਆਂ, ਇਹ ਗੋਲੀਆਂ ਦੇਣ ਤੋਂ ਪੂਰੇ 20 ਮਿੰਟ ਬਾਅਦ, 15 ਤੋਂ 20 ਮਿੰਟ ਬਾਅਦ ਚਿੱਟੀ ਗੋਲੀ ਵੱਖਰੀ ਦੇਣੀ ਆ ਅਲੱਗ ਤੋਂ। ਫਿਰ ਜਿਹੜਾ ਆ ਤੁਹਾਡੇ ਪਸ਼ੂ ਦੇ ਜਿਹੜਾ ਬੈਸਟ ਰਿਜ਼ਲਟ ਦੇਖਣ ਨੂੰ ਮਿਲਣਗੇ, ਤਾਂ ਪਸ਼ੂ ਤੁਹਾਡਾ ਪ੍ਰੋਪਰ ਹੀਟ ਤੇ ਆਊਗਾ। ਪ੍ਰੋਪਰ ਹੀਟ 'ਚ ਆ ਕੇ ਜਦੋਂ ਤੁਸੀਂ AI ਕਰਾਓਗੇ ਤਾਂ ਤੁਹਾਡੇ ਪਸ਼ੂ ਦੇ ਗੱਭਣ ਰਹਿਣ ਦੇ ਚਾਂਸ ਜਿਹੜੇ ਆ ਉਹ ਜ਼ਿਆਦਾ ਬਣ ਜਾਣਗੇ। ਸੋ ਵੀਰੋ, ਵੀਡੀਓ ਕਿੱਦਾਂ ਦੀ ਲੱਗੀ ਆ? ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਨਵੇਂ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਔਨ ਕਰ ਲਿਓ। ਅੱਗੇ ਵੀ ਆਪਾਂ ਤੁਹਾਡੇ ਲਈ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਉਂਦੇ ਰਵਾਂਗੇ। ਜੇ ਤੁਹਾਡਾ ਵੀ ਕੋਈ ਸਵਾਲ ਹੁੰਦਾ ਤਾਂ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜਿਹੜਾ ਆ ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਇਸ ਤਰ੍ਹਾਂ ਆਪਣੇ ਇਸ ਨੁਕਤੇ ਨੂੰ ਵਰਤ ਕੇ ਤੁਸੀਂ ਆਪਣੇ ਪਸ਼ੂ ਨੂੰ ਪ੍ਰੋਪਰ ਹੀਟ ਤੇ ਲਿਆ ਕੇ ਚੰਗੇ ਟਾਈਮ ਤੇ ਜਿਹੜਾ AI ਕਰਾ ਕੇ ਗੱਭਣ ਕਰਾ ਸਕਦੇ ਆ। ਸੋ ਵੀਰੋ, ਧੰਨਵਾਦ ਜੀ ਸਾਰਿਆਂ ਦਾ।